ਲੈ ਬਈ, ਆਪਾਂ ਆ ਗਏ ਆ ਸ਼ਰਮਾ ਤਲਵੰਡੀ ਵਾਲੇ ਕੋਲ ਤੇ ਕਿਹੜਾ।
ਸਤਿ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਹਾਂ, ਠੀਕ ਆ, ਠੀਕ ਆ, ਵਧੀਆ ਵਧੀਆ ਜੀ, ਵਧੀਆ ਵਧੀਆ।
ਹੋਰ ਸਿੱਧੂ ਸਾਹਿਬ? ਤੇ ਆਪਾਂ ਬਾਈ ਬਣਾਤਾ ਨਵਾਂ ਚੈਨਲ ਸ਼ਰਮਾ ਤਲਵੰਡੀ ਸਾਬੋ ਵਾਲਾ, ਤੇ ਸਬਸਕ੍ਰਾਈਬ ਕਰ ਲਿਓ, ਲਾਈਕ ਫੋਲੋ ਕਰ ਲਿਓ ਤੇ ਦੱਬ ਕੇ ਪਿਆਰ ਦਿਓ ਬਾਈ ਪਹਿਲਾਂ ਵਾਲੀਆਂ ਵੀਡੀਓ ਵਾਂਗੂ।
ਹਾਂ ਹਾਂ, ਤੇ ਸਬਸਕ੍ਰਾਈਬ ਕਰ ਲਿਓ। ਹਾਂ ਹਾਂ ਹਾਂ।
ਤੇ ਮੈਂ ਆਪਦਾ ਚੈਨਲ ਬਣਾਇਆ ਤੇ ਬਾਈ ਬਣ ਕੇ ਸਹਿਯੋਗ ਦਿਓ, ਤੁਹਾਡੇ ਸਹਿਯੋਗ ਦੀ ਲੋੜ ਆ ਹਨਾ।
ਹੂੰ, ਠੀਕ ਹੈ,
ਤੇ ਆਪਾਂ ਟਰੈਕਟਰ ਦਿਖਾਉਂਦੇ ਆ ਜੋ ਇਹ ਹੈਗਾ ਬਠਿੰਡਾ ਨੰਬਰ, 2013 ਮਾਡਲ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਚਾਰੇ ਪਾਸੋਂ ਦਿਖਾ ਦੇ ਭਰਾ ਮੇਰਿਆ
ਹੂੰ
ਕੋਕਾ ਤੇ ਸਾਹਿਬ, ਚਾਰੇ ਪਾਸੇ ਦਿਖਾ ਦੇ ਜਸਪ੍ਰੀਤ, ਮੈਨੂੰ ਦਿਖਾਉਣ ਦੀ ਲੋੜ ਹੀ ਨਹੀਂ।
ਹੂੰ, ਹਾਂ, ਠੀਕ ਹੈ ਜੀ, ਠੀਕ।
ਮੂਹਰਲੇ ਟਾਇਰ ਨਵੇਂ ਆ, ਪਿਛਲੇ ਹੈਗੇ 85 ਪੈਸੇ ਤੇ ਕ੍ਰੋਸਕਰ ਇੰਜਨ ਆ ਵੀਰੇ।
ਹੂੰ ਹੂੰ ਹੂੰ,
ਤੇ ਬਠਿੰਡਾ ਨੰਬਰ ਆ, 4 2013 ਮਾਡਲ ਆ, 4,30,000 ਡਿਮਾਂਡ।
ਠੀਕ ਹੈ ਜੀ, ਠੀਕ ਹੈ।
ਤੇ ਮਾਲਕ ਉਹ ਸਾਹਮਣੇ ਬੈਠਾ ਮੇਰੇ ਕਹਿੰਦੀ ਟੇਢੀ ਝਾਕਣਾ ਝਾਕਦਾ ਕਿ ਸ਼ਰਮਾਊ ਨਾ ਕੋਈ ਸੱਪ ਕੱਢ ਦੇ,
ਹਾਂ ਹਾਂ,
ਤੇ ਸੱਪ ਅੱਜ ਕੱਢਣੋਂ ਹਟਦਾ ਹੀ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਆ, ਮੈਂ ਵਹਿਬਤ ਕਰੋ ਹਟਦਾ ਹੀ ਨਹੀਂ।
ਠੀਕ ਆ। ਹਾਂ,
ਤੇ ਭਾਵੇਂ ਆਪਾਂ ਟਰੈਕਟਰ ਉਹੀ ਫਰਵਾਉਂਦੇ ਆ ਜਿਹਦੇ ਆਪਣਾ ਜ਼ੋਰ ਹੋਵੇ ਹੈ।
ਜ਼ੋਰ ਹੋਵੇ। ਹਾਂ,
ਤੇ ਉਹ ਡੈਕ ਡੁੱਕ ਜਾਂ ਵਿੱਚ ਹੀ ਆ, ਕੁਛ ਨਹੀਂ ਲਾਉਣਾ।
ਵਿੱਚ ਹੀ।
ਉਦੋਂ ਬਾਅਦ ਆ ਗਿਆ 35 ਵਾਲਾ ਸੋਨਾਲੀਕਾ 8 ਮਾਡਲ,
ਠੀਕ ਹੈ ਜੀ,
ਚਾਰੇ ਟਾਇਰ ਹੈਗੇ 90 ਪੈਸੇ,
ਠੀਕ ਹੈ ਜੀ,
ਇਹ ਇੰਜਨ ਓਕੇ ਆ ਬਾਈ।
ਠੀਕ ਹੈ,
ਪੰਜਾਬ ਨੰਬਰ, 2,65,000 ਡਿਮਾਂਡ, ਟਰੈਕਟਰ 2,45,000 ਦਾ ਦੇ।
ਠੀਕ ਆ। 2,45,000।
ਹਾਂ,
ਅੱਗੇ।
ਉਦੋਂ ਬਾਅਦ ਆ ਗਿਆ ਪ੍ਰੀਤ, 20 ਮਾਡਲ ਆ ਬਾਈ,
ਠੀਕ ਹੈ ਜੀ,
ਪੰਜਾਬ ਨੰਬਰ ਆ, ਫਸਟ ਪਾਰਟੀ ਆ, ਨਵਾਂ ਟਰੈਕਟਰ ਆ, 4,70,000 ਡਿਮਾਂਡ
ਠੀਕ ਹੈ। 4,70,000।
ਤੇ 4,40,000 ਦਾ ਟਰੈਕਟਰ ਦੇ ਦਾਂ, 40,000 ਦਾ।
4,40,000। ਠੀਕ ਹੈ ਜੀ।
ਉਦੋਂ ਬਾਅਦ ਆ ਗਿਆ ਵੱਡੇ ਭਾਈ 855, 13 ਮਾਡਲ, ਠੀਕ ਹੈ।
13 ਮਾਡਲ, ਠੀਕ ਹੈ ਜੀ,
ਡੈਕ ਡੁੱਕ ਜਾਂ ਵਿੱਚ ਆ ਸਾਰਾ ਕੁਝ ਬਾਈ, ਟਾਇਰ ਸਭ ਕੁਛ, ਸਭ ਕੁਛ।
ਠੀਕ ਆ। ਆ ਵਿੱਚ ਆ ਛਤਰੀ ਛੁਤਰੀ।
ਐਵੇਂ ਥੋੜੀ ਲਾਇਆ ਬਾਈ, ਇਹ ਲਾਉਣ ਵਾਸਤੇ ਥੋੜੀ ਲਾਇਆ।
ਠੀਕ ਹੈ, ਠੀਕ ਹੈ,
ਗੇਅਰ ਇਹਨੇ ਦਾ ਓਕੇ ਆ, ਬਾਹ ਕੇ ਚਲਾ ਕੇ ਟਰਾਈ ਮਾਰ ਕੇ ਲੈ ਕੇ ਜਾਵੇ, ਠੀਕ ਹੈ।
ਠੀਕ ਹੈ ਜੀ,
ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਜਿੰਨੇ ਦਿਖਾਏ ਆ ਸਾਰਿਆਂ ਦੀ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਫਾਈਨੈਂਸ ਵੀ ਕਰਾ ਦਾਂਗੇ।
ਠੀਕ ਹੈ। ਲੋਨ ਵੀ ਹੋ ਜੂ। ਠੀਕ ਹੈ ਜੀ।
475 ਡਿਮਾਂਡ ਆ, ਇੱਕੋ ਹੀ ਰੇਟ, ਯੈਸ ਨੋ, ਇੱਕੋ ਹੀ, ਇਦੋਂ ਘਟਣਾ ਨਹੀਂ ਬਾਈ।
ਹਾਂ ਹਾਂ, ਠੀਕ ਹੈ,
4,35,000 ਦਾ ਟਰੈਕਟਰ ਦੇ ਦਾਂਗੇ ਵੀਰੇ,
ਠੀਕ ਆ। ਫੁੱਲ ਆਫਰ ਕਰਤਾ ਇਹ 'ਚ ਵੀ ਫਿਰ ਦੱਬ ਕੇ।
ਫੁੱਲ ਬਾਈ ਫੁੱਲ। ਉਦੋਂ ਬਾਅਦ ਹੈਗਾ ਏਸ ਜਸਪ੍ਰੀਤ, ਚਾਰੇ ਪਾਸੋਂ ਦਿਖਾ ਦੇ, 550 ਪਾਵਰ ਸਟੀਅਰਿੰਗ, ਠੀਕ ਹੈ ਗੱਲ।
ਇਹ ਠੀਕ ਹੈ ਜੀ। ਹੂੰ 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 ਹੂੰ
BKT ਦੇ ਟਾਇਰ ਆ ਚਾਰੇ, ਮੂਹਰਲੇ 750 ਵਾਲੇ ਬਾਈ।
ਹੂੰ ਹੂੰ,
ਪਿਛਲੇ 16 ਵਾਲੇ।
ਹੂੰ।
ਠੀਕ ਹੈ, ਪਾਵਰ ਸਟੀਅਰਿੰਗ ਆ।
ਹੂੰ।
ਡਿਮਾਂਡ ਆ 3,10,000।
3,10,000।
ਟਰੈਕਟਰ ਦੇ ਦਾਂਗੇ ਇੱਕੋ ਰੇਟ ਬਾਈ ਜੈਸ ਨੋ 2,60,000 ਦਾ।
2,60,000 ਦਾ।
60,000 ਦਾ ਦੇ ਦਾਂਗੇ।
ਹਾਂ।
ਉਦੋਂ ਬਾਅਦ ਆ ਗਿਆ ਵੱਡੇ ਵੀਰ 14 ਮਾਡਲ।
14 ਮਾਡਲ ਸੋਨਾਲੀਕਾ।
ਸੋਨਾਲੀਕਾ, ਇਹ ਵੀ ਇਹ 25 11 ਬਾਈ, ਮੈਨੂੰ ਘੱਟ ਪਤਾ ਚਾਚਾ ਜੀ।
ਹਾਂ।
ਅੱਛਾ, ਸਾਰਾ ਓਰੀਜਨਲ ਆ ਬਾਈ, ਗੇਅਰ ਇੰਜਨ ਦਾ ਓਕੇ ਆ।
ਹਾਂ ਹਾਂ ਜੀ।
ਠੀਕ ਆ, ਪਿਛਲੇ ਟਾਇਰ 70 ਕੁ ਪੈਸੇ ਆ, ਮੂਹਰਲੇ 90 ਪੈਸੇ ਆ।
ਠੀਕ ਹੈ ਜੀ।
ਗੇਅਰ ਇੰਜਨ ਦਾ ਓਕੇ ਆ ਵੀਰੇ।
ਹੂੰ।
4 ਲੱਖ ਰੁਪਇਆ ਡਿਮਾਂਡ ਆ।
ਹਾਂ।
ਟਰੈਕਟਰ ਦੇ ਦਾਂਗੇ ਬਾਈ 3,85,000 ਦਾ।
ਹਾਂ, ਫੇਵਰੇਟ ਟਰੈਕਟਰ ਆ ਨਾ ਲੋਕਾਂ ਦਾ ਇਹ ਪੂਰਾ।
ਹਾਂ, ਆਇਆ ਕੱਲੇ ਆਪਾਂ 855 ਦਿਖਾਉਣੇ ਬਾਈ।
ਹਾਂ।
855 2011 ਮਾਡਲ ਜਸਪ੍ਰੀਤ, PB 42 Punjab number.
ਹੂੰ। ਹਾਂ। ਠੀਕ ਆ।
ਚਾਰੇ ਪਾਸੋਂ ਦਿਖਾ ਦੇ ਬਾਈ।
ਠੀਕ ਆ।
ਠੀਕ ਆ, ਮਾਲ ਕਹਿੰਦਾ ਮੈਂ ਕਹਿੰਦੀ ਟੇਢੀ ਅੱਖ ਝਾਕੀ ਜਾਂਦਾ।
ਠੀਕ ਆ। ਜਮਾ ਸਾਫ ਹੀ ਪਿਆ ਨਾ।
ਪਾਵਰ ਸਟੀਅਰਿੰਗ ਆ,
ਠੀਕ ਆ ਜੀ। ਹੂੰ।
ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਸਾਰਾ ਓਰੀਜਨਲ ਵਾਲਾ।
ਹਾਂ।
ਟਾਇਰ ਪਿਛਲੇ 80 ਪੈਸੇ, ਮੂਹਰਲੇ ਨਵੇਂ।
ਠੀਕ ਹੈ ਜੀ।
ਡਿਮਾਂਡ ਹੈਗੇ 3,90,000।
3,90,000।
ਹਾਂਜੀ, ਟਰੈਕਟਰ ਦੇ ਦਾਂਗੇ ਜਸਪ੍ਰੀਤ ਆਪਾਂ 3,70,000 ਰੁਪਏ ਦਾ।
ਹਾਂ ਤੇ 3,70,000 ਰੁਪਈਏ ਦਾ।
70,000 ਦਾ ਦੇ ਦਾਂਗੇ।
ਹਾਂ।
ਇਹ ਕੋਈ ਜੈਸਨੋ ਵਾਲੀ ਗੱਲਬਾਤ ਹੈ ਹੀ ਨਹੀਂ ਬਾਈ। ਪੁਰਾਣਾ ਟਰੈਕਟਰ ਕੱਟ ਲਾਂਗੇ, ਇਹਦੇ ਵਿੱਚ ਲੋਨ ਤੇ ਹੋਣਾ ਨਹੀਂ, ਪੁਰਾਣਾ ਕੱਟ ਲਾਂਗੇ ਤੇ ਮੌਕੇ ਤੇ ਮਾਨਤਾਨ ਹੋ ਜੂਗਾ।
ਹਾਂ। ਠੀਕ ਆ। ਠੀਕ ਆ।
ਉਸ ਤੋਂ ਬਾਅਦ ਆ ਗਿਆ 8 ਮਾਡਲ। ਉਸ ਤੋਂ ਬਾਅਦ 8 ਮਾਡਲ, ਟਾਇਰ ਪਿਛਲੇ ਹੈਗੇ 65 70 ਪੈਸੇ, ਮੂਹਰਲੇ ਨਵੇਂ।
ਹਾਂਜੀ।
ਠੀਕ ਹੈ, 3 ਲੱਖ ਰੁਪਇਆ ਡਿਮਾਂਡ ਆ।
ਠੀਕ ਆ ਜੀ।
ਮੇਰੇ ਕੰਨੀ ਦਾ ਕੈਮਰਾ ਨਾ ਹੀ ਕਰ ਬਾਈ, ਆਪਾਂ ਆਹ ਦਿਖਾਉਣੇ ਆ।
ਨਾ ਹੀ ਕਰਾਂ। ਬਸ ਠੀਕ ਆ, ਚੱਲ।
ਠੀਕ ਹੈ, ਗੇਅਰ ਇੰਜਨ ਦਾ ਓਕੇ ਆ ਬਾਈ, ਤੇ ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਕੇ ਜੇ।
ਹਾਂ।
ਪੁਰਾਣਾ ਟਰੈਕਟਰ ਵਿੱਚ ਕੱਟ ਲਾਂਗੇ ਬਾਈ, ਜਿਹੜਾ ਮਰਜੀ, ਘੱਟ ਪੈਸਿਆਂ ਵਾਲਾ ਵੀ ਇਦੂ ਤੇ ਵੱਧ ਪੈਸਿਆਂ ਵਾਲਾ ਵੀ ਇਦੂ।
ਪੁਰਾਣਾ ਕੱਟ ਲਓਗੇ ਲੋਨ? ਠੀਕ ਆ।
ਠੀਕ ਹੈ ਗੱਲ, ਟਰੈਕਟਰ ਦੇ ਦਾਂਗੇ 2,80,000 ਰੁਪਏ ਦਾ।
ਹਾਂ। 2,80,000।
80,000 ਦਾ।
ਜਾਇਜ਼ ਮੁੱਲ ਜੀ ਆ ਨਾ, ਕੋਈ ਉਹ ਹੈ ਨਹੀਂ।
8 ਮਾਡਲ ਆ ਯਾਰ, ਕੌਣ ਦਿੰਦਾ ਬਾਈ?
ਹਾਂ।
ਮੌਕੇ ਤੇ ਹੋਰ ਵੀ ਆਪਾਂ ਯਾਰ ਮਾਨ ਤਾਨ ਕਰ ਦਾਂਗੇ ਠੀਕ ਹੈ।
ਠੀਕ ਆ। ਠੀਕ ਆ।
ਉਦੋਂ ਬਾਅਦ ਆ ਗਿਆ 15 ਮਾਡਲ।
15 ਮਾਡਲ ਸਵਰਾਜ ਆ।
ਇਹ ਟਰੈਕਟਰ ਬਠਿੰਡਾ ਨੰਬਰ ਆ ਬਾਈ, ਫਸਟ ਪਾਰਟੀ ਆ, 90 ਪੈਸੇ ਟਾਇਰ ਆ, ਪਾਵਰ ਸਟੀਅਰਿੰਗ ਆ, ਸਾਰਾ ਓਰੀਜਨਲ ਆ, ਡਬਲ ਡਿਸਟ੍ਰੀਬਿਊਟਰ,
ਠੀਕ ਆ। ਠੀਕ ਆ। ਠੀਕ ਆ ਜੀ। ਹੂੰ।
ਠੀਕ ਹੈ ਨਾ?
ਹੂੰ।
ਤੇ ਗੇਅਰ ਇੰਜਨ ਓਕੇ ਆ ਬਾਈ।
ਠੀਕ ਆ।
ਇਹਦੇ ਵਿੱਚ ਵੀ ਪੁਰਾਣਾ ਟਰੈਕਟਰ ਕੱਟ ਲਾਂਗੇ ਤੇ ਲੋਨ ਫਾਈਨੈਂਸ ਵੀ ਕਰਾ ਦਾਂਗੇ ਤੇ।
ਪੁਰਾਣਾ ਟਰੈਕਟਰ ਕੱਟ ਲੂੰਗੇ ਇਹਨੂੰ ਵੀ। ਠੀਕ ਆ।
ਹਾਂਜੀ, 5 ਲੱਖ ਤੇ 10,000 ਰੁਪਏ ਡਿਮਾਂਡ।
5,10,000 ਰੁਪਇਆ। ਦੇ ਚ ਕਿੰਨੇ?
ਟਰੈਕਟਰ ਦੇ ਦਾਂਗੇ ਆਪਾਂ 4 ਲੱਖ ਤੇ 85,000 ਦਾ, 85,000 ਰੁਪਏ ਦਾ।
4,85,000। ਠੀਕ।
ਤੇ ਲੰਮੀ ਹੋਈ ਜਾਂਦੀ ਹੈ ਵੀਡੀਓ, ਠੀਕ ਹੈ ਗੱਲ।
ਹਾਂ, ਲੰਬੀ ਹੋਈ।
ਤੇ ਇਸ ਕਰਕੇ ਬਾਈ ਸਾਰੇ ਟਰੈਕਟਰ ਨਹੀਂ ਅਸੀਂ ਦਿਖਾਉਂਦੇ ਹੁੰਦੇ ਕਿ ਵੀਡੀਓ ਲੰਮੀ ਹੋ ਜਾਂਦੀ, ਦੇਖਣ ਦੀ ਦਿੱਕਤ ਆਉਂਦੀ ਹੈ ਬਾਈ ਤੁਹਾਨੂੰ, ਤੇ ਇਸ ਕਰਕੇ ਥੋੜ੍ਹੀ ਥੋੜ੍ਹੀ ਵੀਡੀਓ ਬਣਾਉਂਦੇ ਆ ਅਸੀਂ।
ਹਾਂ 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 ਹਾਂ
ਤੇ ਬਾਈ ਜੀ ਕੋਈ ਵੀ ਟਰੈਕਟਰ ਲੈਣਾ ਹੋਵੇ, ਲੋਨ ਫਾਈਨੈਂਸ ਆਪਾਂ ਕਰਵਾ ਦਿੰਦੇ ਆ। ਪੁਰਾਣਾ ਟਰੈਕਟਰ ਆਪਾਂ ਵਿੱਚ ਕੱਟ ਲੈਣੇ ਆ।
ਹਾਂ
ਜੇ ਕਿਸੇ ਨੂੰ ਐਂ ਲੱਗੇ ਨਾ ਬਾਈ ਕਿ ਯਾਰ ਇਹਨਾਂ ਨੇ ਘੱਟ ਕੱਟ ਲਿਆ, ਉਹ 8 ਦਿਨ ਬਾਈ ਹੋਰ ਰੱਖ ਲਿਓ, ਜੇ ਵੱਧ ਕਿਤੇ ਵਿਕਦਾ ਵੇਚ ਦਿਓ, ਕੋਈ ਟੈਨਸ਼ਨ ਨਹੀਂ ਆਪਾਂ ਨੂੰ, ਤੇ ਵੇਚ ਕੇ ਸਾਨੂੰ ਪੈਸੇ ਦੇ ਦਿਓ।
ਹਾਂ, ਠੀਕ ਹੈ। ਹਾਂ ਹਾਂ ਹਾਂ
ਤੇ ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ, ਲੋਨ ਫਾਈਨੈਂਸ ਆਪਾਂ ਕਰਵਾ ਦਾਂਗੇ।
ਹਾਂ, ਕਰਵਾ ਦਾਂ।
ਠੀਕ ਹੈ ਗੱਲ।
ਠੀਕ ਹੈ ਜੀ।
ਬੇਨਤੀ ਹੱਥ ਬੰਨ੍ਹ ਕੇ ਬਾਈ, ਮੈਂ ਨਵਾਂ ਚੈਨਲ ਬਣਾਇਆ ਤੇ ਵੱਧ ਤੋਂ ਵੱਧ ਲਾਇਕ, ਕਮੈਂਟ, ਸ਼ੇਅਰ, ਫੇਸਬੁੱਕ ਤੇ ਦੇਖੋਗੇ ਤਾਂ ਫੋਲੋ ਕਰ ਲਿਓ ਬਾਈ ਪੇਜ।
ਹਾਂ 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 ਹਾਂ।
ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।